ਪਿਛਲੇ ਦਿਨੀਂ ਪਹਿਲਗਾਮ ਵਿਖੇ ਆਤੰਕਵਾਦੀਆਂ ਵੱਲੋਂ ਧਰਮ ਪੁੱਛ ਕੇ ਨਿਹੱਥੇ ਅਤੇ ਬੇਕਸੂਰ ਲੋਕਾਂ ਉੱਤੇ ਗੋਲੀਆਂ ਚਲਾ ਕੇ ਕੀਤੇ ਗਏ ਕਤਲੇਆਮ ਦੇ ਵਿਰੋਧ ਵਿੱਚ ਅੱਜ ਵੱਖ-ਵੱਖ ਹਿੰਦੂ ਸੰਗਠਨਾਂ ਵੱਲੋਂ ਵੱਡਾ ਚੌਂਕ ਸੰਗਰੂਰ ਵਿਖੇ ਇਕੱਠੇ ਹੋ ਕੇ ਪਾਕਿਸਤਾਨ ਸਰਕਾਰ ਦੇ ਖਿਲਾਫ ਆਪਣਾ ਰੋਸ ਪ੍ਰਗਟ ਕਰਦੇ ਹੋਏ ਜ਼ੋਰਦਾਰ ਨਾਅਰੇਬਾਜ਼ੀ ਕਰ ਪਾਕਿਸਤਾਨ ਦਾ ਝੰਡਾ ਫੂਕਿਆ ਗਿਆ। ਇਸ ਮੌਕੇ ਪ੍ਰਦਰਸ਼ਨਕਾਰੀਆਂ ਵੱਲੋਂ ਜਿੱਥੇ ਪਾਕਿਸਤਾਨ ਸਰਕਾਰ ਦੇ ਖਿਲਾਫ ਆਪਣਾ ਰੋਸ ਜ਼ਾਹਰ ਕੀਤਾ ਗਿਆ, ਤਾਂ ਦੂਜੇ ਪਾਸੇ ਪੰਜਾਬੀ ਕਲਾਕਾਰ ਗੁਰਚੇਤ ਚਿੱਤਰਕਾਰ ਵੱਲੋਂ ਆਪਣੇ ਸੋਸ਼ਲ ਮੀਡੀਆ ਪੇਜ ਉੱਤੇ ਪਾਕਿਸਤਾਨ ਦੇ ਹੱਕ ਵਿੱਚ ਪੋਸਟ ਪਾਏ ਜਾਣ ਦੇ ਮਾਮਲੇ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ ਗਈ। ਇਸ ਦੌਰਾਨ ਪ੍ਰਦਰਸ਼ਨਕਾਰੀਆਂ ਨੇ ਕੇਂਦਰ ਸਰਕਾਰ ਤੋਂ ਮੰਗ ਕੀਤੀ ਕਿ ਉਹ ਪਾਕਿਸਤਾਨ ਤੋਂ ਇਸ ਹਮਲੇ ਦਾ ਬਦਲਾ ਜਲਦ ਤੋਂ ਜਲਦ ਲੈਣ।
ਪ੍ਰਧਾਨ ਜੀ, ਤੁਸੀਂ ਪਾਕਿਸਤਾਨ ਦਾ ਪੁਤਲਾ ਫੂਕਿਆ, ਕਿਉਂ ਫੂਕਿਆ, ਕੀ?
भारत माता की भारत माता की
ਜੈ। ਜੈ। ਇਹ ਪਹਿਲਗਾਮ ਦੇ ਅੰਦਰ ਥੋੜੇ ਦਿਨ ਪਹਿਲਾਂ ਜਿਹੜੇ ਬੇਕਸੂਰ ਸਾਡੇ ਭਾਰਤ ਦੇ, ਹਿੰਦੁਸਤਾਨ ਦੇ ਵਾਸੀ ਸੀ, ਉਹਨਾਂ ਨੂੰ ਪਾਕਿਸਤਾਨ ਤੋਂ ਟ੍ਰੇਨਡ ਹੋਏ ਜਿਹੜੇ ਖਾੜਕੂ ਆਏ, ਉਹਨਾਂ ਨੇ ਪਹਿਲਾਂ ਪੁੱਛਿਆ ਵੀ ਤੁਸੀਂ ਕਿਹੜੇ ਧਰਮ ਦੇ ਹੋ? ਉਹਨਾਂ ਨੇ ਸਾਡੇ ਹਿੰਦੂ ਵੀਰ ਸੀ ਜਿਹੜੇ, ਉਹਨਾਂ ਦੇ ਉੱਤੇ ਇੱਕ ਹਮਲਾ ਕੀਤਾ, ਜੋ ਕਿ ਉਹਨਾਂ ਨੂੰ ਮੌਤ ਦੀ ਘਾਟ ਉਤਾਰ ਦਿੱਤਾ। ਇਸ ਕਰਕੇ ਸਾਡੇ ਦੇਸ਼ ਵਾਸੀਆਂ ਦੇ ਅੰਦਰ, ਹਿੰਦੁਸਤਾਨ ਵਾਸੀਆਂ ਦੇ ਅੰਦਰ ਬਹੁਤ ਵੱਡਾ ਰੋਸ ਆ ਤੇ ਮਨਾਂ 'ਚ ਗੁੱਸਾ ਹੈਗਾ। ਇਸ ਕਰਕੇ ਅਸੀਂ ਅੱਜ ਇੱਥੇ ਬੜੇ ਚੌਂਕ ਸੰਗਰੂਰ ਦੇ ਵਿੱਚ ਪਾਕਿਸਤਾਨ ਦਾ ਝੰਡਾ ਫੂਕਿਆ ਤੇ ਇੱਥੇ ਸਟਾਰਟ ਹੋ ਗਿਆ ਜਿਹੜਾ ਲੋਕਾਂ ਦਾ ਗੁੱਸਾ ਹੈਗਾ, ਜੱਗ ਜ਼ਾਹਰ ਹੋ ਗਿਆ। ਤੇ ਉਹ ਦਿਨ ਦੂਰ ਨਹੀਂ ਜਦੋਂ ਭਾਰਤੀ ਜਨਤਾ ਪਾਰਟੀ, ਸ਼੍ਰੀ ਨਰਿੰਦਰ ਮੋਦੀ ਜੀ ਇਹ ਪਾਕਿਸਤਾਨ ਤੋਂ ਬਦਲਾ ਲੈਣਗੇ ਤੇ ਉਸ ਪਾਰ ਪਾਕਿਸਤਾਨ ਨੂੰ ਫਿਰ ਸਬਕ ਸਿਖਾ ਕੇ ਆਉਣਗੇ, ਜਿਵੇਂ ਪਹਿਲਾਂ ਵੀ ਆਪਾਂ ਨੇ ਉੱਥੇ ਸਟ੍ਰਾਈਕ ਕੀਤੀ ਸੀ ਤੇ ਉਹਨਾਂ ਦੇ ਜਿਹੜੇ ਖਾੜਕੂ ਸੀ ਪਾਕਿਸਤਾਨ ਦੇ ਘਰ ਦੇ ਅੰਦਰ ਹੀ ਮਾਰ ਕੇ ਆਏ, ਤੇ ਇਸੇ ਤਰ੍ਹਾਂ ਹੁਣ ਫੇਰ ਪਾਕਿਸਤਾਨ ਤੋਂ ਬਦਲਾ ਲਿੱਤਾ ਜਾਊਗਾ। ਜਲਦ ਤੋਂ ਜਲਦ ਹਿੰਦੁਸਤਾਨੀਆਂ ਨੂੰ ਇਹ ਇਨਸਾਫ ਮਿਲੇਗਾ।
ਮੇਰਾ ਨਾਮ ਰਣਦੀਪ ਸਿੰਘ ਦਿਓਲ ਹੈ ਜੀ। ਤੇ ਜਿਹੜੀ ਘਿਨਾਉਣੀ ਹਰਕਤ ਹੋਈ ਸੀ, ਉਹਦੇ ਵਿਰੋਧ ਦੇ ਵਿੱਚ, ਕਿਉਂਕਿ ਲਗਾਤਾਰ ਗੁੱਸਾ ਵੱਧਦਾ ਜਾ ਰਿਹਾ ਭਾਰਤ ਵਾਸੀਆਂ ਦੇ ਵਿੱਚ। ਪਹਿਲੀ ਵਾਰ ਹੋਇਆ ਕਿ ਧਰਮ ਪੁੱਛ ਕੇ ਕਿਸੇ ਦੇ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ। ਤੇ ਅੱਜ ਕੁਝ ਲੋਕਾਂ ਨੂੰ ਇਹ ਵੀ ਤਕਲੀਫ ਹੈ ਵੀ ਪਾਕਿਸਤਾਨ ਮੁਰਦਾਬਾਦ ਕਿਉਂ ਕਿਹਾ ਜਾਂਦਾ। ਸਾਡੇ ਬੰਦਿਆਂ ਨੂੰ ਕੋਈ ਆ ਕੇ ਮਾਰ ਜੇ, ਧਰਮ ਪੁੱਛ ਕੇ ਗੋਲੀਆਂ ਮਾਰ ਦੇਵੇ। ਪਾਕਿਸਤਾਨ ਦੇ ਇਹਦੇ ਵਿੱਚ ਤਿੰਨ ਲੋਕ ਨੇ, ਤਿੰਨ ਅੱਤਵਾਦੀ ਪਾਕਿਸਤਾਨ ਤੋਂ ਨੇ ਤੇ ਇੱਕ ਸਾਬਕਾ ਫੌਜੀ ਹੈ, ਤੇ ਅਸੀਂ ਪਾਕਿਸਤਾਨ ਦਾ ਝੰਡਾ ਵੀ ਨਾ ਫੂਕੀਏ? ਕਹਿੰਦੇ ਜੀ ਬਾਬੇ ਨਾਨਕ ਦਾ ਜਨਮ ਪਾਕਿਸਤਾਨ ਦੇ ਵਿੱਚ ਹੋਇਆ ਸੀ। ਬਾਬੇ ਨਾਨਕ ਦਾ ਜਨਮ ਹਿੰਦੁਸਤਾਨ ਦੇ ਵਿੱਚ ਹੋਇਆ ਸੀ, ਪਾਕਿਸਤਾਨ ਦਾ ਜਨਮ ਤਾਂ ਬਾਅਦ ਦੇ ਵਿੱਚ ਹੋਇਆ। ਤੇ ਤੁਸੀਂ ਗੁਰਦੁਆਰਿਆਂ ਦੇ ਵਿੱਚ, ਗੁਰੂ ਘਰਾਂ ਦੇ ਵਿੱਚ ਸਿੱਖਾਂ ਦੇ ਨਾਲ ਕੀ ਕਰਦੇ ਹੋ, ਉਹ ਸਾਨੂੰ ਭਲੀ ਭਾਂਤ ਜਾਣਕਾਰੀ ਹੈ। ਤੇ ਕੋਈ ਬੰਦਾ ਕਹਿ ਰਿਹਾ ਸੀ ਪਾਕਿਸਤਾਨੀ ਵੀ ਅਸੀਂ ਜਿਹੜੇ ਗੁਰਦੁਆਰਾ ਸਾਹਿਬ ਨੇ ਉਹਨਾਂ ਦੀ ਸਾਂਭ ਸੰਭਾਲ ਬੜੀ ਵਧੀਆ ਰੱਖਦੇ ਹਾਂ। ਕਰਤਾਰਪੁਰ ਸਾਹਿਬ ਦੀ ਮਿਸਾਲ ਲੈ ਲਓ, 20 ਡਾਲਰ, US dollar ਲੈ ਕੇ ਉੱਥੇ ਐਂਟਰੀ ਹੁੰਦੀ ਹੈ। ਜੇ ਪਾਕਿਸਤਾਨ ਤੋਂ ਵੀ ਕੋਈ ਸਿੱਖ ਆ ਜਾਂਦਾ, ਉਹਨੂੰ 200 ਰੁਪਿਆ ਪਾਕਿਸਤਾਨੀ ਰੁਪਈਏ ਦੇਣੇ ਪੈਂਦੇ ਨੇ, ਤਾਂ ਐਂਟਰੀ ਹੋ ਜਾਂਦੀ ਹੈ। ਗੁਰਦੁਆਰਾ ਸਾਹਿਬ ਦੇ ਉੱਤੇ ਪਹਿਲੀ ਵਾਰ ਹੈ ਕਿ ਗੁਰਦੁਆਰਾ ਸਾਹਿਬ ਦੇ ਉੱਤੇ ਟੋਲ ਟੈਕਸ ਲਾ ਰੱਖਿਆ ਤੁਸੀਂ। ਤੁਸੀਂ ਕੀ ਸਿੱਖਾਂ ਦੇ ਗੁਰਦੁਆਰਿਆਂ ਦੀ ਰਾਖੀ ਕਰੋਗੇ? ਤੁਸੀਂ ਕੀ ਬਾਬੇ ਨਾਨਕ ਨੂੰ ਮੰਨਦੇ ਹੋ? ਤਾਂ ਮੇਰੀ ਉਹਨਾਂ ਨੂੰ ਵੀ ਨਸੀਹਤ ਹੈ ਵੀ ਪਾਕਿਸਤਾਨੀ ਲੋਕ ਪਾਕਿਸਤਾਨੀ ਸੈਨਾ ਕਦੇ ਕਿਸੇ ਦੀ ਨਹੀਂ ਬਣ ਸਕਦੀ। ਇਸ ਕਰਕੇ ਅੱਜ ਅਸੀਂ ਝੰਡਾ ਫੂਕਿਆ ਤੇ ਵਿਰੋਧ ਲਗਾਤਾਰ ਲੋਕਾਂ ਦਾ ਵੱਧਦਾ ਜਾ ਰਿਹਾ ਹੈ। ਮੇਰੀ ਸਰਕਾਰ ਨੂੰ ਅਪੀਲ ਹੈ ਵੀ ਜਲਦੀ ਤੋਂ ਜਲਦੀ ਇਹਨਾਂ ਦੇ ਖਿਲਾਫ ਐਸਾ ਐਕਸ਼ਨ ਲਿਆ ਜਾਵੇ ਤਾਂ ਜੋ ਅੱਗੇ ਤੋਂ ਇਹਨਾਂ ਦੀਆਂ ਪੀੜ੍ਹੀਆਂ ਵੀ ਇਹੋ ਜਿਹੀ ਘਿਨਾਉਣੀ ਹਰਕਤ ਕਰਨ ਵਾਸਤੇ ਨਾ ਸੋਚਣ।
ਹਾਂਜੀ ਪੰਡਿਤ ਜੀ, ਕੀ ਕਹਿਣਾ ਚਾਹੋਗੇ ਤੁਸੀਂ ਪਾਕਿਸਤਾਨ ਦਾ ਪੁਤਲਾ ਔਰ ਝੰਡਾ ਫੂਕਿਆ ਜੀ?
ਦੇਖੋ, ਜੋ ਸਾਡੇ ਦਿਓਲ ਵੀਰ ਨੇ ਕਿਹਾ, ਇਹਦੇ ਉੱਤੇ ਤਾਂ ਹੋਰ ਮੈਂ ਕੀ ਕਹਿ ਸਕਦਾ ਕਿ ਉਹ ਇਹ ਜ਼ਰੂਰੀ ਸੀ, ਝੰਡਾ ਫੂਕਣਾ ਵੀ ਜ਼ਰੂਰੀ ਔਰ ਪਾਕਿਸਤਾਨ ਨੂੰ ਸਬਕ ਸਿਖਾਉਣਾ ਵੀ ਬਹੁਤ ਜ਼ਰੂਰੀ ਆ। ਜੇ ਅੱਜ ਨਾ ਸਿਖਾਇਆ, ਫਿਰ ਉਹਨਾਂ ਨੇ ਫਿਰ ਕਿਤੇ ਹਰਕਤ ਕਰਨੀ ਆ ਵੀ ਚਲੋ ਇਹ ਤਾਂ 10 ਕੁ ਦੇ ਰੌਲਾ ਪਾਉਂਦੇ ਨੇ, ਚੁੱਪ ਹੋ ਜਾਂਦੇ ਨੇ। ਐਸਾ ਹੋਵੇ ਕਿ ਉਹ ਯਾਦ ਰੱਖਣ ਕਿ ਹਾਂ, ਅੱਜ ਤੋਂ ਬਾਅਦ ਇੰਡੀਆ ਕਹਿੰਦੇ ਨੂੰ ਜਾਣਾ ਵੀ ਨਹੀਂ, ਦੇਖਣਾ ਵੀ ਨਹੀਂ। ਔਰ ਮੈਂ ਤਾਂ ਕਹਿੰਦਾ ਵੀ ਜਿੰਨੀ ਜਲਦੀ ਹੋ ਸਕੇ ਉਹਨਾਂ ਤੇ ਅਟੈਕ ਹੋਣਾ ਚਾਹੀਦਾ। ਕੇਂਦਰ ਸਰਕਾਰ ਹੁਣ ਘੋਲ ਨਾ ਕਰੇ, ਜਲਦ ਤੋਂ ਜਲਦ ਉਹਨੂੰ ਪਤਾ ਚੱਲੇ ਕਿ ਕੀ ਹੁੰਦਾ, ਧਰਮ ਪੁੱਛ ਕੇ ਜੋ ਮਾਰਿਆ ਉਹ ਕੀ ਹੋਊਗਾ। ਉਸ ਤੋਂ ਬਾਅਦ ਚ ਜੋ ਇੱਕ ਦੋ ਹੈਗੇ ਐਸੇ ਸ਼ਰਾਰਤੀ ਅਨਸਰ ਜਿਹੜੇ ਕਹਿੰਦੇ ਨੇ ਜੀ ਮੁਰਦਾਬਾਦ ਨਹੀਂ ਕਹਿੰਦੇ, ਇੱਕ ਉਹ ਹੈਗਾ ਗੁਰਚੇਤ ਚਿੱਤਰਕਾਰ, ਰੱਦੀ ਜਿਹਾ ਬੰਦਾ ਜਿਹਦੇ ਕੋਈ ਹੈ ਨਹੀਂ, ਉਹਨੇ ਅੱਜ ਤੱਕ ਹਿੰਦੂ ਦੇ ਧਰਮ ਤੇ ਹੀ ਬੋਲਿਆ, ਜਦੋਂ ਵੀ ਬੋਲਿਆ ਉਹਦੇ ਤੇ ਵੀ FIR ਹੋਣੀ ਚਾਹੀਦੀ ਆ। ਜਿੱਦਣ ਉਹ ਮੇਰੇ ਸਾਹਮਣੇ ਵੀ ਆਊਗਾ, ਮੈਂ ਉਹਨੂੰ ਪੁੱਛੂਗਾ ਸਹੀ ਵੀ ਕੀ ਹੈ ਤੇਰੇ ਤੋਂ, ਤੂੰ ਹੈ ਕੀ ਚੀਜ਼ ਆ ਐਸੀ। ਇਹੋ ਜਿਹੇ ਬੰਦੇ ਤੋਂ ਦੂਰੀ ਬਣਾ ਕੇ ਰੱਖਣੀ ਚਾਹੀਦੀ ਹੈ ਔਰ ਇਹੋ ਜਿਹੇ ਬੰਦੇ ਤੋਂ ਜਦੋਂ ਮਿਲਦੇ ਛਿੱਤਰ ਲਾਣੇ ਚਾਹੀਦੇ ਨੇ। ਬਾ ਇਦੋਂ ਬਾਅਦ ਜੋ ਦਿਓਲ ਜੀ ਨੇ ਕਿਹਾ, ਬਾਕੀ ਮੈਂ ਇਹਨਾਂ ਨਾਲ ਸਹਿਮਤ ਹਾਂ।